ਅੱਜ ਦਾ ਸਾਡਾ ਸਿਵਲ ਹਸਪੀਟਲ ਖੰਨਾ ਦੇ ਵਿੱਚ ਅਸੀਂ ਵਿਜ਼ਿਟ ਕਰਨ ਆਏ ਹਾਂ ਸਟੇਟ ਲੈਵਲ ਤੋਂ। ਮਾਨਯੋਗ ਸਾਡੇ ਪ੍ਰਿੰਸੀਪਲ ਸੈਕਟਰੀ ਹੈਲਥ ਸ਼੍ਰੀ ਅਜੋਏ ਸ਼ਰਮਾ ਜੀ, ਮਾਨਯੋਗ ਐਮਡੀ ਐਨਐਚਐਮ ਡਾਕਟਰ ਅਭਿਨਵ ਤਰੀਖਾ ਜੀ ਤੇ ਡਾਇਰੈਕਟਰ ਹੈਲਥ ਸਰਵਿਸਿਜ਼ ਪੰਜਾਬ ਡਾਕਟਰ ਹਿਤਿੰਦਰ ਕੌਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਕੱਲ੍ਹ ਜੋ ਹੀਟ ਵੇਵ ਚੱਲ ਰਹੀ ਹੈਗੀ ਪੰਜਾਬ ਦੇ ਵਿੱਚ ਤੇ ਇਲੈਕਸ਼ਨ ਦਾ ਦੌਰ ਹੈਗਾ, ਕੰਪੇਨਿੰਗ ਚੱਲ ਰਹੀ ਹੈ ਤੇ ਫਸਟ ਜੂਨ ਨੂੰ ਇਲੈਕਸ਼ਨ ਡੇ ਹੈਗਾ ਆਪਣੇ ਪੰਜਾਬ ਦੇ ਵਿੱਚ, ਇਸ ਸੰਬੰਧੀ ਸਾਡੇ ਹੈਲਥ ਮਹਿਕਮੇ ਦੀ ਕਿੰਨੀ ਕੁ ਪ੍ਰੀਪੇਅਰਡਨੈਸ ਹੈਗੀ ਆ, ਕਿੰਨੀ ਕੁ ਤਿਆਰੀ ਹੈਗੀ ਆ, ਉਸ ਸੰਬੰਧ ਦੇ ਵਿੱਚ ਅਸੀਂ ਹੋਸਪਿਟਲਸ ਵਿਜ਼ਿਟ ਕਰ ਰਹੇ ਹਾਂ। ਤੇ ਡਾਕਟਰ ਭਸੀਨ ਜਿਹੜੇ ਕਿ ਇੱਥੇ ਐਸਐਮਓ ਵਜੋਂ ਸੇਵਾ ਕਰ ਰਹੇ ਨੇ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਹੈਗਾ। ਇਹਨਾਂ ਨੇ ਦੱਸਿਆ ਵੀ ਜਿਹੜੀ ਹੈਲਥ ਮਹਿਕਮੇ ਦੀ ਹੀਟ ਵੇਵ ਦੇ ਰਿਗਾਰਡਿੰਗ ਬਹੁਤ ਅੱਛੀ ਤਿਆਰੀ ਹੈਗੀ ਆ। ਇਹਨਾਂ ਨੇ ਬਕਾਇਦਾ ਬੈਡਸ ਈਅਰ ਮਾਰਕ ਕੀਤੇ ਨੇ ਤੇ ਉਹਦੇ ਵਿੱਚ ਜੋ ਜੋ ਜੇਕਰ ਮਰੀਜ਼ ਕੋਈ ਆਂਦਾ ਹੈਗਾ ਤਾਂ ਉਹਨਾਂ ਨੂੰ ਕੀ ਅਸੀਂ ਸੁਵਿਧਾਵਾਂ ਦੇਣੀਆਂ ਹੈ, ਕਿੱਦਾਂ ਦਾ ਅਸੀਂ ਉਹਨੂੰ ਟਰੀਟ ਕਰਨਾ, all is well prepared. O R S packets, ice packs, beds, A C, cooler ਵਗੈਰਾ ਸਾਰਾ, ਡਰਿੰਕਿੰਗ ਵਾਟਰ ਸਾਰਾ ਹੀ ਐਨ ਯੋਗ ਮਾਤਰਾ ਦੇ ਵਿੱਚ ਅਵੇਲੇਬਲ ਹੈਗਾ। ਤੇ ਇਹਨਾਂ ਦੇ ਸਟਾਫ ਵੱਲੋਂ ਇਹਨਾਂ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਮੌਕ ਡਰਿਲ ਵੀ ਕੀਤੀ ਗਈ ਹੈਗੀ ਆ, ਜਿਹੜੀ ਕਿ ਇਹਨਾਂ ਨੇ ਮੇਰੇ ਨਾਲ ਵੀਡੀਓ ਵੀ ਸ਼ੇਅਰ ਕੀਤੀ ਹੈ ਤੇ ਦੇਖੀ ਗਈ ਹੈ ਕਿ ਉਹ ਬਹੁਤ ਅੱਛੀ ਹੈਗੀ ਹੈ ਤੇ ਹਰ ਪਾਸਿਓਂ ਕਵਰ ਕੀਤਾ ਹੋਇਆ। ਤੇ ਇੱਦਾਂ ਹੀ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਇੱਦਾਂ ਦੀ ਵਿਜਿਟਸ ਜਿਹੜੀਆਂ ਹੋ ਰਹੀਆਂ ਨੇ ਤੇ ਤਾਂ ਕਿ ਜਿਹੜੀ ਹੈ ਇਲੈਕਸ਼ਨ ਹੈਲਥ ਪੱਖੋਂ ਬਹੁਤ ਵਧੀਆ ਸਫਲਤਾਪੂਰਵਕ ਸਿਰੇ ਚੜ੍ਹ ਜਾਣ। ਤੇ ਇਸ ਤੋਂ ਇਲਾਵਾ ਜਿਹੜੀ ਜਨਰਲ ਐਡਮਿਨਿਸਟ੍ਰੇਸ਼ਨ ਆ, ਜਨਰਲ ਸਹਿਯੋਗ ਹੈਗਾ ਸਰਕਾਰ ਦਾ ਹੋਸਪਿਟਲਾਂ ਦੇ ਪ੍ਰਤੀ, ਉਹਨੂੰ ਵੀ ਵਾਚਿਆ ਜਾ ਰਿਹਾ ਵੀ ਕਿਤੇ ਕੋਈ ਮੈਡੀਸਨ ਦੀ ਘਾਟ ਹੈਗੀ ਆ, ਕੋਈ ਅਲਟਰਾਸਾਊਂਡ ਸਰਕਾਰ ਵੱਲੋਂ ਫ੍ਰੀ ਕੀਤੇ ਗਏ ਨੇ ਸਬਸਿਡਾਈਜ਼ ਰੇਟਾਂ 'ਤੇ, ਉਹ ਵੀ ਠੀਕ ਢੰਗ ਨਾਲ ਹੋ ਰਹੇ ਨੇ। ਤੇ ਇੱਥੇ ਇਨ ਹਾਊਸ ਵੀ ਅਲਟਰਾਸਾਊਂਡ ਹੁੰਦੇ ਨੇ ਤੇ ਕੁਛ ਹੱਦ ਤੱਕ ਬਾਹਰੋਂ ਹੁੰਦੇ ਨੇ, ਉਹ ਸਾਰਾ ਹੀ ਬਹੁਤ ਵਧੀਆ ਚੱਲ ਰਿਹਾ ਹੈਗਾ। ਤੇ ਇਸ ਸੰਬੰਧ ਦੇ ਵਿੱਚ ਅਸੀਂ ਸਾਰਾ ਹੀ ਇਹ ਸੁਪਰਵਾਈਜ਼ ਕਰਨ ਆਏ ਹੈਗੇ ਆ, ਦੇਖਣ ਆਏ ਹੈਗੇ ਆ, ਤੇ ਪਰ ਜੋ ਰਿਪੋਰਟ ਹੈਗੀ ਆ ਉਹ ਵਧੀਆ ਹੈਗੀ।
ਮੀਟਿੰਗ ਦੇ ਵਿੱਚ ਕੀ ਕੀ ਵਿਚਾਰ ਕੀਤਾ ਗਿਆ ਹੋਰ ਜੀ?
ਮੀਟਿੰਗ ਦੇ ਵਿੱਚ ਇਹੋ ਹੀ ਜੋ ਤੁਹਾਡੇ ਨਾਲ ਪਹਿਲੇ ਦੱਸਿਆ ਗਿਆ ਕਿ ਹੀਟ ਵੇਵ ਦੇ ਰਿਗਾਰਡਿੰਗ ਹਸਪੀਟਲ ਦੀ ਤਿਆਰੀ ਤੇ ਬਾਕੀ ਜਿਹੜੇ ਪੇਸ਼ੈਂਟਸ ਆ ਉਹਨਾਂ ਨੂੰ ਈ ਡੀ ਐਲ ਜੋ ਹੈਗੀਆਂ ਜ਼ਰੂਰੀ ਦਵਾਈਆਂ, ਉਹਨਾਂ ਦੇ ਵਿੱਚੋਂ ਕਿੰਨੀਆਂ ਕੁ ਦਵਾਈਆਂ ਜਿਹੜੀਆਂ ਹਸਪੀਟਲ ਦੇ ਵਿੱਚ ਅਵੇਲੇਬਲ ਨੇ ਅਤੇ ਹੋਰ ਐਮਰਜੈਂਸੀ ਸੇਵਾਵਾਂ ਜਿਹੜੀਆਂ ਕਿੱਦਾਂ ਦੀਆਂ ਚੱਲ ਰਹੀਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੱਦਾਂ ਦੀ ਘਾਟ ਨਾ ਆਵੇ, ਇਹ ਸਾਰਾ ਕੁਛ ਡਿਸਕਸ ਕੀਤਾ ਗਿਆ।
ਪੋਲਿੰਗ ਬੂਥਾਂ 'ਤੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਰਹਿਣਗੇ ਤੁਹਾਡੇ ਵੱਲੋਂ ਇਸ ਵੇਲੇ?
ਪੋਲਿੰਗ ਬੂਥਾਂ 'ਤੇ ਸਾਡੇ ਵੱਲੋਂ ਹਦਾਇਤ ਹੈਗੀ ਆ ਕਿ ਹਰ ਪੋਲਿੰਗ ਬੂਥ 'ਤੇ ਇੱਕ ਆਸ਼ਾ ਘੱਟੋ ਘੱਟ ਅਵੇਲੇਬਲ ਰਹੇਗੀ, ਜਿਹਦੇ ਕੋਲ ਓ ਆਰ ਐਸ ਵਗੈਰਾ ਇਹ ਅਵੇਲੇਬਲ ਹੋਏਗਾ, ਅਤੇ ਜੇਕਰ ਕੋਈ ਇੱਦਾਂ ਦਾ ਮਰੀਜ਼ ਕੋਈ ਜਿਹੜਾ ਹੀਟ ਸਟ੍ਰੋਕ ਦੇ ਨਾਲ ਜਾਂ ਹੀਟ ਦੇ ਨਾਲ, ਗਰਮੀ ਦੇ ਨਾਲ ਪ੍ਰਭਾਵਿਤ ਹੋ ਕੇ ਆਉਂਦਾ, ਉਹਨਾਂ ਨੂੰ ਉਹਦੇ ਵੱਲੋਂ ਅਟੈਂਡ ਕੀਤਾ ਜਾਏਗਾ। ਅਤੇ ਸਾਡੀਆਂ ਜਿਹੜੀ ਐਂਬੂਲੈਂਸਿਸ ਹੈ ਜਾਂ ਹੋਰ ਟਰਾਂਸਪੋਰਟ ਲਈ ਲਈ ਵੀ ਉਹ ਵੀ ਸਟੇਸ਼ਨਡ ਰਹਿਣਗੇ, ਅਤੇ ਉਹਨਾਂ ਨੂੰ ਇਹੋ ਜਿਹੇ ਪੇਸ਼ੈਂਟ ਨੂੰ ਜਿਹਦਾ ਜ਼ਿਆਦਾ ਹੈਗਾ ਤਾਂ ਹੋਸਪਿਟਲ ਦੇ ਵਿੱਚ ਸ਼ਿਫਟ ਕਰਕੇ ਉਹਦਾ ਬਣਦਾ ਇਲਾਜ ਉਹ ਵੀ ਕੀਤਾ ਜਾਏਗਾ।